ਤਿੰਨ ਸੌ ਅਠਾਈ ਪਾਵਨ ਸਰੂਪ ਜਿਹੜੇ ਬਾਦਲਕਿਆਂ ਨੇ ਚੋਰੀ ਵੇਚੇ ਸਨ, ਤਿੰਨਾਂ ਦੇ ਇਨਸਾਫ ਲਈ ਸਾਨੂੰ ਬੈਠਿਆਂ ਨੂੰ ਆ ਚੁਤਾਲੀ ਮਹੀਨੇ ਹੋ ਗਏ, ਸਾਨੂੰ ਇਨਸਾਫ ਜਿਹੜਾ ਸੀ ਨਹੀਂ ਮਿਲਿਆ। ਬਾਦਲ ਕੇ ਜਾਂ ਆਪਣੇ ਆਪ ਨੂੰ ਅਕਾਲੀ ਕਹਿਣ ਵਾਲੇ ਕਹਿੰਦੇ ਕਾਂਗਰਸ ਨੇ ਆਹ ਕਰਤਾ, ਕਾਂਗਰਸ ਨੇ ਉਹ ਕਰਤਾ, ਕੋਈ ਸ਼ੱਕ ਨਹੀਂ, ਪਰ ਕਾਂਗਰਸ ਨੇ ਕੀਤਾ ਕਿਉਂ? ਕਿਉਂਕਿ ਉਹਦੇ ਵਿੱਚ ਅਕਾਲੀਆਂ ਨੇ ਹੀ ਸਭ ਤੋਂ ਪਹਿਲਾਂ ਚਿੱਠੀਆਂ ਲਿਖੀਆਂ ਸਨ ਕੇਂਦਰ ਸਰਕਾਰ ਨੂੰ ਕਿ ਦਰਬਾਰ ਸਾਹਿਬ ਤੇ ਫੌਜ ਚਾੜ੍ਹ ਕੇ ਅਟੈਕ ਕੀਤਾ ਜਾਏ। ਬਾਦਲਕਿਆਂ ਦੇ ਰਿਸ਼ਤੇਦਾਰ ਨੇ ਸਾਈਨ ਕਰਕੇ ਫੌਜ ਨੂੰ ਆਗਿਆ ਦਿੱਤੀ ਦਰਬਾਰ ਸਾਹਿਬ ਵਿੱਚ ਅੰਦਰ ਆਉਣ ਦੀ। ਬੀਜੇਪੀ ਦੀਆਂ ਲੀਡਰ ਜਿਹੜੀਆਂ ਸੀਗੀਆਂ, ਬੀਬੀ ਚਾਵਲਾ ਵਰਗੀਆਂ, ਇਹਨਾਂ ਨੇ ਉਸ ਵਕਤ ਲੱਡੂ ਤੱਕ ਵੰਡੇ। ਹੁਣ ਸ਼ਹੀਦਾਂ ਨੂੰ ਮੋਹਰਾ ਬਣਾ ਕੇ, ਅਕਾਲ ਤਖਤ ਦੀ ਘਟਨਾ ਨੂੰ ਮੋਹਰਾ ਬਣਾ ਕੇ ਤੇ ਤੁਸੀਂ ਉੱਥੇ ਆਕਸੀਜਨ ਕਿਹਨੂੰ ਦੇ ਰਹੇ ਹੋ? ਅਕਾਲੀ ਦਲ ਨੂੰ, ਜਿਸ ਅਕਾਲੀ ਦਲ ਨੇ ਅਟੈਕ ਕਰਨ ਦਾ ਆਪ ਬੰਨ ਨੂੰ ਬੰਨਿਆ। ਤੇ ਜ਼ਿੰਮੇਵਾਰ ਨੇ ਇਹ ਲੋਕ, ਇਹਨਾਂ ਤੋਂ ਬਿਨਾਂ ਇੰਦਰਾ ਗਾਂਧੀ ਅਟੈਕ ਨਹੀਂ ਸੀ ਕਰ ਸਕਦੀ। ਜਿੰਨਾ ਚਿਰ ਬਾਦਲ ਕੇ ਆਪਣੇ ਗੁਨਾਹਾਂ ਦੀ ਪੰਡ ਨੂੰ ਹੌਲਾ ਕਰਕੇ ਤੇ ਪੰਥ ਲਈ ਗਾਂਹ ਕਿਤੇ ਉਹਨਾਂ ਨੇ ਕੋਈ ਗੱਲ ਤੱਕ ਨਹੀਂ ਕੀਤੀ, ਤੁਸੀਂ ਕਿਵੇਂ ਉੱਥੇ ਉਹਨਾਂ 'ਚ ਜਾ ਕੇ ਸ਼ਹੀਦੀ ਦਿਹਾੜਾ ਮਨਾ ਸਕਦੇ? ਬਿਆਨਬਾਜ਼ੀਆਂ ਵੀ ਕੀਤੀਆਂ ਨੇ ਉੱਥੇ ਮਨਜੀਤ ਸਿੰਘ ਵਰਗਿਆਂ ਨੇ, ਪੰਥਕ ਬਣਨ ਦਾ ਉਹਨਾਂ ਵੀ ਰੰਗ ਵਿਖਾਉਣ ਦਾ ਯਤਨ ਕੀਤਾ। ਜਿਹੜੇ ਨਾ ਨਾ ਉਹ ਬਾਦਲਕਿਆਂ ਦੀਆਂ ਚੱਪਲਾਂ 'ਚ ਪਾਣੀ ਪੀਣ ਵਾਲੇ ਪੰਥਕ ਨਹੀਂ ਹੁੰਦੇ ਹੁੰਦੇ।
ਇਹ ਉਹ ਤਾਂ ਮੈਨੂੰ ਲੱਗਦਾ ਬਣ ਵੀ ਗਏ ਨੇ।
ਇੱਥੇ ਕਾਂਗਰਸ ਸਰਕਾਰ ਬਣੀ, ਬੀਜੇਪੀ ਅਕਾਲੀ ਬਣੀ, ਆਮ ਆਦਮੀ ਬਣੀ, ਪੰਜਾਬ ਇਹਨਾਂ ਸਾਰਿਆਂ ਦਾ ਹੀ ਬਣਿਆ, ਪਰ ਇਹ ਸਾਰੇ ਦੇ ਸਾਰੇ ਪੰਜਾਬ ਦੇ ਨਹੀਂ ਬਣੇ। ਆਪਣੇ ਆਪ ਨੂੰ ਪੰਥਕ ਦੱਸਦੇ ਉਹ ਹੈ ਨਹੀਂ ਸੀ, ਪਰ ਖਿਮਾ ਕਰਿਓ ਜਿਹੜੇ ਹੈ ਨਹੀਂ ਸੀ, ਅੱਜ ਉਹਨਾਂ ਨੇ ਅਕਾਲ ਤਖਤ ਤੇ ਫਿਰ ਪੰਥ ਬਣ ਕੇ ਬਰਸੀ ਮਨਾ ਦਿੱਤੀ। ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਸੰਘ ਪਾੜ ਪਾੜ ਕੇ ਆਪਣੇ ਆਪ ਨੂੰ ਅਕਾਲੀ ਅਕਾਲੀ ਦੱਸਣ ਵਾਲਿਓ, ਪੀੜ੍ਹੀ ਥੱਲੇ ਸੋਟਾ ਜ਼ਰੂਰ ਫੇਰਿਓ।
ਨੂੰ ਲੈ ਕੇ ਬਹੁਤ ਸਮੀਕਰਨ ਸਾਹਮਣੇ ਆ ਚੁੱਕੇ ਨੇ, ਬੜੀਆਂ ਗੱਲਾਂ ਪੰਜਾਬ ਦੀ ਸਿਆਸਤ ਤੋਂ ਬਾਅਦ, ਇਲੈਕਸ਼ਨਸ ਤੋਂ ਬਾਅਦ ਬਹੁਤ ਕੁਝ ਹੋ ਚੁੱਕਿਆ ਹੈ ਔਰ ਖਾਸ ਕਰਕੇ ਲੋਕ ਸਭਾ ਚੋਣਾਂ ਨੂੰ ਲਹਿਦਾ ਰੱਖਦੇ ਦੇਖੀਏ ਤਾਂ ਅੱਜ ਛੇ ਜੂਨ ਵੀ ਹੈਗੀ ਹੈ, ਉਸ ਦੇ ਸੰਦਰਭ 'ਚ ਵੀ ਬਹੁਤ ਗੱਲਾਂ ਕਰਨ ਵਾਲੀਆਂ ਨੇ। ਪਰ ਕੁਝ ਗੱਲਾਂ ਅੱਜ ਭਾਈ ਸਾਹਿਬ ਭਾਈ ਬਲਦੇਵ ਸਿੰਘ ਵਡਾਲਾ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਕਰਨੀ ਚਾਹੁੰਦੇ ਹਾਂ। ਭਾਈ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਅੱਜ ਦਾ ਦਿਨ, ਇਹਦਾ ਮਹੱਤਵ ਹਰ ਕੋਈ ਜਾਣਦਾ, ਅਸੀਂ ਲਗਭਗ ਚਾਲੀ ਸਾਲਾਂ ਤੋਂ ਮਨਾਉਂਦੇ ਆ ਰਹੇ ਹਾਂ, ਮਨਾਉਂਦੇ ਕੀ ਯਾਦ ਕਰਦੇ ਆ ਰਹੇ ਹਾਂ। ਮੈਂ ਚਾਹੁੰਦਾ ਕਿ ਅੱਜ ਜਿਹੜਾ ਸਮਾਗਮ ਤੁਸੀਂ ਰੱਖਿਆ, ਇਹ ਤੋਂ ਸ਼ੁਰੂਆਤ ਕਰੀਏ, ਸਭ ਤੋਂ ਪਹਿਲਾਂ ਇਹਦਾ ਮਹੱਤਵ ਦੱਸੋ।
ਹਾਂ, ਅੱਜ ਤਿੰਨ ਸੌ ਅਠਾਈ ਪਾਵਨ ਸਰੂਪ ਜਿਹੜੇ ਬਾਦਲਕਿਆਂ ਨੇ ਚੋਰੀ ਵੇਚੇ ਸਨ, ਤਿੰਨਾਂ ਦੇ ਇਨਸਾਫ ਲਈ ਸਾਨੂੰ ਬੈਠਿਆਂ ਨੂੰ ਆ ਚੁਤਾਲੀ ਮਹੀਨੇ ਹੋ ਗਏ, ਸਾਨੂੰ ਇਨਸਾਫ ਜਿਹੜਾ ਸੀ ਨਹੀਂ ਮਿਲਿਆ। ਤੇ ਜਿੱਥੇ ਉਸ ਇਨਸਾਫ ਲਈ ਲੜ ਰਹੇ ਹਾਂ, ਉੱਥੇ ਅੱਜ ਪੰਥਕ ਹੋਕੇ ਵਾਲੀ ਥਾਂ ਤੇ ਛੇ ਜੂਨ ਨੂੰ ਉੱਨੀ ਸੌ ਚੁਰਾਸੀ ਘੱਲੂਘਾਰਾ, ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਇੱਕ ਸਮਾਗਮ ਕੀਤਾ ਗਿਆ ਆ, ਜਿਸ ਵਿੱਚ ਮੁੱਖ ਮਕਸਦ ਸੀਗਾ ਕਿ ਆਉਣ ਵਾਲਿਆਂ ਲਈ ਇੱਕ ਲਕੀਰ ਖਿੱਚਣੀ, ਕਿਹੜੀ ਉੱਨੀ ਸੌ ਚੁਰਾਸੀ ਵਰਗੀਆਂ ਘਟਨਾਵਾਂ ਦੁਬਾਰਾ ਨਾ ਵਾਪਰਨ, ਵਾਰ-ਵਾਰ ਸਾਨੂੰ ਸੰਤ ਗਿਆਨੀ ਜਰਨੈਲ ਸਿੰਘ ਵਰਗੇ ਹੀਰੇ ਨਾ ਗਵਾਉਣੇ ਪੈਣ। ਬੇਸ਼ੱਕ ਅਸੀਂ ਕਹਿੰਦੇ ਹਾਂ ਕਿ ਦੁਸ਼ਮਣ ਦੇ ਨਾਲ ਅਸੀਂ ਟੱਕਰ ਲਈ, ਦੁਸ਼ਮਣ ਨੇ ਹਜ਼ਾਰਾਂ ਬੰਦੇ ਹੋਰ ਭਰਤੀ ਕਰ ਲਿਆ, ਪਰ ਸਾਨੂੰ ਅੱਜ ਤੱਕ ਜਰਨੈਲ ਸਿੰਘ ਦੁਬਾਰੇ ਨਹੀਂ ਮਿਲਿਆ। ਇਸ ਲਈ ਉਹ ਜਿਹੜਾ ਵੱਡੀ ਘਾਟ ਸੀ, ਘਾਟਾਂ ਨੂੰ ਪੂਰੇ ਕਰਨ ਲਈ, ਘਟਨਾਵਾਂ ਤੋਂ ਸਿੱਖਣ ਲਈ, ਯਾਦਾਂ ਨੂੰ ਭੁੱਲਣ ਦੀ ਬਜਾਏ ਯਾਦ ਰੱਖ ਕੇ ਉਹਨਾਂ ਨੂੰ ਜ਼ਿੰਦਗੀ ਦਾ ਹਿੱਸਾ ਬਣਾਉਣ ਲਈ ਅੱਜ ਇੱਥੇ ਪੰਥਕ ਹੋਕੇ ਤੇ ਸਮਾਗਮ ਕੀਤਾ ਗਿਆ ਉੱਨੀ ਸੌ ਚੁਰਾਸੀ ਉਹਨਾਂ ਮਹਾਨ ਯੋਧਿਆਂ ਨੂੰ ਯਾਦ ਕਰਦੇ ਹਾਂ। ਤੇ ਨਾਲ ਇਹ ਵੀ ਦੱਸਿਆ ਗਿਆ ਵੀ ਉੱਨੀ ਸੌ ਚੁਰਾਸੀ ਦਾ ਘਟਨਾਕ੍ਰਮ ਜਿਹੜਾ ਵਾਪਰਿਆ ਹੈ, ਅੱਜ ਬਾਦਲ ਕੇ ਜਾਂ ਆਪਣੇ ਆਪ ਨੂੰ ਅਕਾਲੀ ਕਹਿਣ ਵਾਲੇ ਕਹਿੰਦੇ ਕਾਂਗਰਸ ਨੇ ਆਹ ਕਰਤਾ, ਕਾਂਗਰਸ ਨੇ ਉਹ ਕਰਤਾ, ਕੋਈ ਸ਼ੱਕ ਨਹੀਂ, ਪਰ ਕਾਂਗਰਸ ਨੇ ਕੀਤਾ ਕਿਉਂ? ਕਿਉਂਕਿ ਉਹਦੇ ਵਿੱਚ ਅਕਾਲੀਆਂ ਨੇ ਹੀ ਸਭ ਤੋਂ ਪਹਿਲਾਂ ਚਿੱਠੀਆਂ ਲਿਖੀਆਂ ਸਨ ਕੇਂਦਰ ਸਰਕਾਰ ਨੂੰ ਕਿ ਦਰਬਾਰ ਸਾਹਿਬ ਤੇ ਫੌਜ ਚਾੜ੍ਹ ਕੇ ਅਟੈਕ ਕੀਤਾ ਜਾਏ। ਦੂਸਰੇ ਬੰਨੇ ਵਾਜਪਾਈ ਅਡਵਾਨੀ ਜਿਹੜੇ ਬੀਜੇਪੀ ਦੇ ਵੱਡੇ ਲੀਡਰ ਸੀਗੇ, ਉਹਨਾਂ ਨੇ ਵੀ ਜਲੂਸ ਕੱਢ ਕੱਢ ਕੇ, ਮਾਰਚ ਕੱਢ ਕੇ ਕੇਂਦਰ ਸਰਕਾਰ ਇੰਦਰਾ ਗਾਂਧੀ ਨੂੰ ਕਿਹਾ ਸੀਗਾ ਕਿ ਪੰਜਾਬ ਦੇ ਉੱਤੇ ਅਟੈਕ ਕੀਤਾ ਜਾਏ।
ਅੱਜ ਮਾਫ ਕਰਨਾ ਭਾਈ ਸਾਹਿਬ ਕੱਟ ਰਿਹਾ, ਪਰ ਅੱਜ ਇਹ ਉਹੀ ਲੋਕ ਨਹੀਂ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਸਮਾਗਮ ਕੀਤਾ ਤੇ ਅੱਜ ਵੀ ਸਮਾਗਮ ਸਵੇਰੇ ਹੋਇਆ, ਭੋਗ ਭੋਗ ਪਿਆ।
ਹਾਂ, ਤੀਸਰੀ ਗੱਲ ਮੈਂ ਫਿਰ ਉੱਥੇ ਕਰਦੇ ਹਾਂ ਵੀ ਬਾਦਲਕਿਆਂ ਦੇ ਰਿਸ਼ਤੇਦਾਰ ਨੇ ਸਾਈਨ ਕਰਕੇ ਫੌਜ ਨੂੰ ਆਗਿਆ ਦਿੱਤੀ ਦਰਬਾਰ ਸਾਹਿਬ ਵਿੱਚ ਅੰਦਰ ਆਉਣ ਦੀ। ਇੰਦਰਾ ਗਾਂਧੀ ਨੇ ਚੌਥੇ ਨੰਬਰ ਤੇ ਜਾ ਕੇ ਅਟੈਕ ਕੀਤਾ। ਅਟੈਕ ਤੋਂ ਬਾਅਦ ਜਦੋਂ ਸੰਤ ਜਰਨੈਲ ਸਿੰਘ ਸ਼ਹੀਦ ਹੁੰਦੇ ਆ, ਬਾਬਾ ਠਾਰਾ ਸਿੰਘ ਸ਼ਹੀਦ ਹੁੰਦੇ ਆ, ਭਾਈ ਅਮਰੀਕ ਸਿੰਘ ਸ਼ਹੀਦ ਹੁੰਦੇ ਆ, ਜਨਰਲ ਸ਼ਬੇਗ ਸਿੰਘ, ਹੋਰ ਬੇਅੰਤ ਸਿੰਘਾਂ ਦੀ ਸ਼ਹੀਦੀ ਨਾਲ ਚਾਲੀ ਗੁਰਦੁਆਰਿਆਂ ਤੇ ਹੋਰ ਅਟੈਕ ਕੀਤਾ ਜਾਂਦਾ ਹੈ, ਬੱਚਿਆਂ ਦੀ ਬੇਪੱਤੀ ਹੁੰਦੀ ਆ, ਬੱਚਿਆਂ ਦੇ ਕਤਲ ਹੁੰਦੇ ਨੇ, ਸਤਾਰਾਂ ਸਤਾਰਾਂ ਦਿਨ ਦੇ ਬੱਚੇ ਸਿੱਖਾਂ ਦੇ ਮਾਰੇ ਜਾਂਦੇ ਆ, ਔਰ ਨੇਸ਼ਤੋ ਬੂਦ ਹੋਏ ਅਕਾਲ ਤਖਤ ਨੂੰ ਵੇਖ ਕੇ ਕਿਸੇ ਗਰੀਬ ਦਾ ਘਰ ਢਹਿ ਜੇ ਤੇ ਦੁੱਖ ਹੁੰਦਾ ਹੈ, ਕਿਸੇ ਦੀ ਜਾਨ ਚਲੀ ਜਾਏ ਦੁੱਖ ਹੁੰਦਾ ਹੈ, ਕਿਸੇ ਦੀ ਇੱਜ਼ਤ ਚਲੀ ਜਾਏ ਅਸੀਂ ਦੁੱਖ ਸਾਂਝਾ ਕਰਦੇ ਹਾਂ। ਮੀਡੀਆ, ਹਰ ਤਰ੍ਹਾਂ ਦੇ ਲੋਕ ਉਹਨਾਂ ਦੇ ਘਰਾਂ 'ਚ ਜਾਂਦੇ ਨੇ। ਸਿੱਖਾਂ ਤੇ ਇੰਨਾ ਵੱਡਾ ਕਹਿਰ ਵਾਪਰਿਆ, ਪਰ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਬੀਜੇਪੀ ਦੀਆਂ ਲੀਡਰ ਜਿਹੜੀਆਂ ਸੀਗੀਆਂ, ਬੀਬੀ ਚਾਵਲਾ ਵਰਗੀਆਂ, ਇਹਨਾਂ ਨੇ ਉਸ ਵਕਤ ਲੱਡੂ ਤੱਕ ਵੰਡੇ। ਉਹ ਜ਼ਖਮ ਜਿਹੜੇ ਸੀ ਅੱਜ ਸਾਨੂੰ ਚੇਤੇ ਨੇ, ਅੱਗੇ ਵੀ ਚੇਤੇ ਰਹਿਣਗੇ। ਰਹੀ ਗੱਲ ਅਕਾਲ ਤਖਤ ਸਾਹਿਬ ਤੇ ਜਿਨ੍ਹਾਂ ਨੇ ਅੱਜ ਦਿਨ ਮਨਾਏ, ਚਾਹੇ ਉਹ ਜਥੇਦਾਰ ਸੀ, ਚਾਹੇ ਉਹ ਸ਼੍ਰੋਮਣੀ ਕਮੇਟੀ ਹੈ, ਚਾਹੇ ਸਾਰੇ ਸਨ, ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਸੰਘ ਪਾੜ ਪਾੜ ਕੇ ਆਪਣੇ ਆਪ ਨੂੰ ਅਕਾਲੀ ਅਕਾਲੀ ਦੱਸਣ ਵਾਲਿਓ, ਪੀੜ੍ਹੀ ਥੱਲੇ ਸੋਟਾ ਜ਼ਰੂਰ ਫੇਰਿਓ। ਅਕਾਲ ਤਖਤ ਨੂੰ ਢਵਾਉਣ ਦੇ ਵਿੱਚ ਮੋਹਰੀ ਅਕਾਲੀਆਂ ਦੀਆਂ ਲਿਖੀਆਂ ਹੋਈਆਂ ਚਿੱਠੀਆਂ ਸਨ, ਪਰ ਅੱਜ ਕੌਣ ਪੁੱਛੇ ਰਾਣੀ ਨੂੰ? ਅੱਜ ਹਾਲਾਤ ਇਹ ਨੇ ਤੇ ਕਿੰਨੀਆਂ ਜਥੇਬੰਦੀਆਂ ਤੇ ਕਿੰਨੇ ਲੋਕ ਅਕਾਲ ਤਖਤ ਤੇ ਇਕੱਠੇ ਹੋਏ। ਹੁਣ ਸ਼ਹੀਦਾਂ ਨੂੰ ਮੋਹਰਾ ਬਣਾ ਕੇ, ਅਕਾਲ ਤਖਤ ਦੀ ਘਟਨਾ ਨੂੰ ਮੋਹਰਾ ਬਣਾ ਕੇ ਤੇ ਤੁਸੀਂ ਉੱਥੇ ਆਕਸੀਜਨ ਕਿਹਨੂੰ ਦੇ ਰਹੇ ਹੋ? ਅਕਾਲੀ ਦਲ ਨੂੰ।
ਕਿਹਨੂੰ ਦੇ ਰਹੇ?
ਅਕਾਲੀ ਦਲ ਨੂੰ, ਜਿਸ ਅਕਾਲੀ ਦਲ ਨੇ ਅਟੈਕ ਕਰਨ ਦਾ ਆਪ ਬੰਨ ਨੂੰ ਬੰਨਿਆ। ਤੇ ਚਾਹੀਦਾ ਸੀਗਾ ਕਿ ਅੱਜ ਪੰਥ ਅਕਾਲ ਤਖਤ ਸਾਹਿਬ ਤੇ ਜੋ ਮਰਜ਼ੀ ਕਰਦਾ ਹਨਾ, ਅਰਦਾਸ ਕਰਦਾ, ਪਰ ਬਾਦਲਕਿਆਂ ਦੀ ਅਗਵਾਈ 'ਚ ਸ਼ਹੀਦੀ ਦਿਹਾੜਾ ਨਹੀਂ ਮਨਾਇਆ ਜਾਣਾ ਚਾਹੀਦਾ, ਕਿਉਂਕਿ ਅਕਾਲੀ ਇਹਨਾਂ ਦੀ ਜੁੰਡਲੀ ਜੋ ਪਿੱਛੇ ਸੀਗੀ ਸਾਰੀ, ਉਹਨਾਂ ਸਾਰਿਆਂ ਨੇ ਰਲ ਮਿਲ ਕੇ ਇਹ ਘਟਨਾਕ੍ਰਮ ਕਰਵਾਇਆ ਹੈ। ਇਸ ਲਈ ਅਸੀਂ ਇਹਨਾਂ ਤੋਂ ਅਲੱਗ ਹੀ ਅਰਦਾਸ ਕਰਦੇ ਹਾਂ, ਅਲੱਗ ਖੜ ਕੇ ਅੱਜ ਇੱਥੇ ਸਮਾਗਮ ਕੀਤਾ ਹੈ ਤੇ ਜ਼ਿੰਮੇਵਾਰ ਨੇ ਇਹ ਲੋਕ, ਇਹਨਾਂ ਤੋਂ ਬਿਨਾਂ ਇੰਦਰਾ ਗਾਂਧੀ ਅਟੈਕ ਨਹੀਂ ਸੀ ਕਰ ਸਕਦੀ।
ਪਰ ਬਾਬਾ ਜੀ, ਜਿਹੜੇ ਸਾਡੇ ਸਤਿਕਾਰਯੋਗ ਨੇ, ਜਿਵੇਂ ਬੀਬੀ ਖਾਲੜਾ ਹੋ ਗਏ ਜਾਂ ਉਹਨਾਂ ਵਰਗੇ ਹੋਰ ਭੱਦਰ ਪੁਰਸ਼ ਹੋ ਗਏ ਜਾਂ ਇਸਤਰੀਆਂ ਹੋ ਗਈਆਂ, ਉਹ ਵੀ ਉੱਥੇ ਸੀਗੇ ਅੱਜ, ਉਹ ਵੀ ਉਹਨਾਂ ਦੇ ਕੋਲ ਜਾ ਗਏ, ਉੱਥੇ ਜਾ ਕੇ ਉਹਨਾਂ ਨੇ ਵੀ ਮੱਥਾ ਟੇਕਿਆ, ਉਹ ਇਸੇ ਸਮਾਗਮ ਦਾ ਹਿੱਸਾ ਬਣੇ ਹੋ।
ਹਾਂ, ਹੁਣ ਇਹ ਤਾਂ ਬੀਬੀ ਖਾਲੜਾ ਜੀ ਹੋਣੀ ਸਿਆਣੇ ਆ, ਉਹਨਾਂ ਦੀ ਕੁਰਬਾਨੀ ਆ, ਅਠਾਈ ਤੀਹ ਸਾਲ ਦਾ ਸੰਘਰਸ਼ ਆ, ਜਸਵੰਤ ਸਿੰਘ ਖਾਲੜਾ ਜੀ ਦੀ ਵੱਡੀ ਦੇਣ ਆ। ਸਾਡੀ ਕੀ ਦੇਣ ਆ ਵੀ ਅਸੀਂ ਉਹਨਾਂ ਤੇ ਕੋਈ ਗੱਲ ਕਰ ਸਕੀਏ? ਇਹ ਉਹਨਾਂ ਨੇ ਸੋਚਣਾ ਆ ਕਿ ਉਹਨਾਂ ਦੇ ਜਾਣ ਨਾਲ ਸ਼ਹੀਦਾਂ ਨੂੰ ਸ਼ਰਧਾਂਜਲੀ ਤਾਂ ਹੋਊ, ਪਰ ਜਿਨ੍ਹਾਂ 'ਚ ਤੁਹਾਡੀ ਹਾਜ਼ਰੀ ਹੈ ਉਹ ਹਾਜ਼ਰੀ ਵੀ ਕਿਤੇ ਨਾ ਕਿਤੇ ਉੱਥੇ ਉਹਨਾਂ ਦੇ ਪੱਖ 'ਚ ਚਲੀ ਜਾਂਦੀ ਹੈ, ਜਿਹਦੇ ਕਰਕੇ ਗੁਰੂ ਸਾਹਿਬ ਜੀ ਦਾ ਹੀ ਹੁਕਮ ਹੈ, ਮਨਮੁਖਾਂ ਨਾਲੋਂ ਟੁੱਟੀ ਭਲੀ, ਜੋ ਨਾ ਭਜੰਤੇ ਨਰਾਇਣਾ ਤਿਨਕਾ ਮੈਂ ਨਾ ਕਰੋ ਦਰਸ਼ਨਾ। ਔਰ ਇੱਥੋਂ ਤੱਕ ਵੀ ਕਿਹਾ, ਨਹਿ ਮਲੇਸ਼ ਕੋ ਦਰਸ਼ਨ ਦਹਿ। ਜਿੰਨਾ ਚਿਰ ਬਾਦਲ ਕੇ ਆਪਣੇ ਗੁਨਾਹਾਂ ਦੀ ਪੰਡ ਨੂੰ ਹੌਲਾ ਕਰਕੇ ਤੇ ਪੰਥ ਲਈ ਗਾਂਹ ਕਿਤੇ ਉਹਨਾਂ ਨੇ ਕੋਈ ਗੱਲ ਤੱਕ ਨਹੀਂ ਕੀਤੀ, ਤੁਸੀਂ ਕਿਵੇਂ ਉੱਥੇ ਉਹਨਾਂ 'ਚ ਜਾ ਕੇ ਸ਼ਹੀਦੀ ਦਿਹਾੜਾ ਮਨਾ ਸਕਦੇ? ਫਿਰ ਉੱਥੇ ਜਿੰਨੇ ਹੈ, ਅੱਜ ਵੋਟਾਂ ਪਾਉਣ ਵਾਲਿਆਂ ਨੂੰ ਵੀ ਸੋਚਣਾ ਹੋਊਗਾ ਵੀ ਜਿਹੜੇ ਆਖਦੇ ਨੇ ਅਸੀਂ ਪੰਥ ਨੂੰ, ਪੰਜਾਬ ਨੂੰ ਪਿਆਰ ਕਰਦੇ ਹਾਂ, ਤੇ ਤੁਹਾਡੀ ਵੋਟ ਵੀ ਕਿੱਧਰ ਨੂੰ ਜਾ ਰਹੀ ਹੈ? ਵੀ ਮਤਾਂ ਸੋਚੋ ਵੀ ਇਹਨਾਂ ਨੇ ਅਕਾਲ ਤਖਤ ਤੇ ਅਟੈਕ ਕੀਤਾ ਜਾਂ ਸਿੱਖਾਂ ਦੇ ਇਹਨਾਂ ਨੇ ਅਟੈਕ ਕੀਤਾ ਆ। ਇਹ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ ਆ। ਤੇ ਜੇ ਅੱਜ ਸਾਡੇ ਵਾਰੀ ਤੁਸੀਂ ਨਹੀਂ ਬੋਲੋਗੇ ਤੇ ਇੱਕ ਦਿਨ ਵਾਰੀ ਤਾਂ ਸਾਰਿਆਂ ਦੀ ਆ ਜਾਣੀ ਹੈ। ਫਿਰ ਕਿਧਰੇ ਐਸਾ ਨਾ ਹੋਵੇ ਤੁਹਾਡੀ ਵੀ ਹਾ 'ਚ ਕੋਈ ਹਾ ਦਾ ਨਾਰਾ ਮਾਰਨ ਵਾਲਾ ਨਾ ਹੋਵੇ।
ਅੱਛਾ, ਇਲੈਕਸ਼ਨਸ ਦੀ ਗੱਲ ਤੁਰੀ, ਮੈਂ ਕਰਨਾ ਚਾਹੁੰਦਾ ਹਾਂ। ਦੋ ਉਭਾਰ ਵੱਡੇ ਖੜੇ ਹੋਏ ਸੀ, ਉੱਭਰੇ ਸੀਗੇ ਤੇ ਐਤਕੀ ਪੰਥਕ ਹੌਕੇ ਦੇ, ਫਰੀਦਕੋਟ ਤੋਂ, ਖਡੂਰ ਸਾਹਿਬ ਤੋਂ, ਦੋਵੇਂ ਜਿੱਤੇ ਨੇ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ ਜਿੱਤ ਨੂੰ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਆਗਮਨ ਨੂੰ, ਹਰ ਇੱਕ ਚੀਜ਼ ਦੱਸਿਓ।
ਅਸੀਂ ਸ਼ੁਰੂ ਤੋਂ ਹੀ ਆਵਾਜ਼ ਦਿੰਦੇ ਆਏ ਹਾਂ ਕਿ ਖਡੂਰ ਸਾਹਿਬ, ਫਰੀਦਕੋਟ ਜਾਂ ਸਮੁੱਚੇ ਪੰਜਾਬ 'ਚ ਜਿਹੜੇ ਆਜ਼ਾਦ ਉਮੀਦਵਾਰ ਨੇ, ਪੰਜਾਬ ਦੇ ਲੋਕ ਆਜ਼ਾਦ ਉਮੀਦਵਾਰਾਂ ਨੂੰ ਜਿਤਾਉਣ। ਕਾਰਨ ਇੱਥੇ ਕਾਂਗਰਸ ਸਰਕਾਰ ਬਣੀ, ਬੀਜੇਪੀ ਅਕਾਲੀ ਬਣੀ, ਆਮ ਆਦਮੀ ਬਣੀ, ਪੰਜਾਬ ਇਹਨਾਂ ਸਾਰਿਆਂ ਦਾ ਹੀ ਬਣਿਆ, ਪਰ ਇਹ ਸਾਰੇ ਦੇ ਸਾਰੇ ਪੰਜਾਬ ਦੇ ਨਹੀਂ ਬਣੇ। ਇਹਨਾਂ ਨੇ ਪੰਜਾਬ ਨੂੰ ਨਸ਼ੇੜੀ ਬਣਾਇਆ, ਇਹਨਾਂ ਨੇ ਪੰਜਾਬ ਨੂੰ ਬੇਰੁਜ਼ਗਾਰ ਕੀਤਾ, ਇਹਨਾਂ ਪੰਜਾਬ ਦੇ ਪੌਣ ਪਾਣੀ ਧਰਤੀ ਦਾ ਸਤਿਆਨਾਸ਼ ਕੀਤਾ, ਇਹਨਾਂ ਨੇ ਪੰਜਾਬ ਦੇ ਸਿਰ ਚਾਰ ਲੱਖ ਕਰੋੜ ਦਾ ਕਰਜ਼ਾ ਚਾੜ੍ਹਿਆ, ਇਹਨਾਂ ਦਾਨੀ ਪੰਜਾਬ ਨੂੰ ਮੰਗਤਾ ਪੰਜਾਬ ਬਣਾ ਕੇ ਰੱਖ ਦਿੱਤਾ ਹੈ। ਅੱਜ ਹਰ ਬੰਦਾ ਪੰਜਾਬ ਛੱਡਣ ਨੂੰ ਬੈਠਾ ਹੈ। ਕਦੇ ਸਮਾਂ ਸੀ ਹਰ ਗੋਰਾ ਸ਼ੇਰੇ ਪੰਜਾਬ ਦੇ ਰਾਜ 'ਚ ਵੀਜ਼ਾ ਲਵਾ ਕੇ ਕੱਛਾਂ ਵਜਾਉਂਦਾ ਸੀਗਾ, ਮੇਰਾ ਵੀਜ਼ਾ ਲੱਗ ਗਿਆ, ਮੈਂ ਪੰਜਾਬ ਜਾਊਂਗਾ, ਪੰਜਾਬੀ ਦੀ ਆਈਲੈਟਸ ਕਰਦਾ ਸੀਗਾ। ਔਰ ਅੱਜ ਜਿਹੜੇ ਬਦਤਰ ਤੇ ਬੇਚੈਨੀ ਪੈਦਾ ਕੀਤੀ ਗਈ ਆ, ਇਹ ਇਹਨੀ ਪਾਰਟੀਆਂ ਨੇ ਤੇ ਇਹਨਾਂ ਲੋਕਾਂ ਨੇ ਕੀਤੀ ਸੀ, ਤੇ ਜਿਨ੍ਹਾਂ ਨੂੰ ਲੈ ਕੇ ਅਸੀਂ ਆਜ਼ਾਦ ਲੋਕਾਂ ਨੂੰ ਜਿਤਾਉਣ ਦੀ ਵਾਰ-ਵਾਰ ਗੱਲ ਕੀਤੀ, ਜਿਹਦੇ ਵਿੱਚ ਬੇਸ਼ੱਕ ਚੰਗੇ ਚੰਗੇ ਚਿਹਰਿਆਂ ਨੂੰ ਸਿਸਟਮ 'ਚ ਕਹਿ ਲਓ ਸਾਡਾ ਖਦਸ਼ਾ ਵੀ ਹੈ ਤੇ ਕਿਤੇ ਨਾ ਕਿਤੇ ਸੱਚ ਵੀ ਹੈ। ਹੋ ਸਕਦਾ ਹੈ ਚੋਣ ਕਮਿਸ਼ਨ ਸਾਹਿਬ ਇਹ ਸੁਣ ਕੇ ਕਹਿਣ ਸਾਡੇ ਤੇ ਕਿੰਤੂ ਕਰਦੇ ਹੋ, ਪਰ ਵੋਟਾਂ ਕਿੰਨੀਆਂ ਪਈਆਂ ਤੇ ਆਜ਼ਾਦ ਬੰਦਿਆਂ ਦੀਆਂ ਨਿਕਲੀਆਂ ਕਿੰਨੀਆਂ, ਐਫੀਡੇਵਿਟ ਵੀ ਦਿਆਂਗੇ, ਸ਼ਿਕਾਇਤ ਵੀ ਲਿਖਾਂਗੇ, ਸਬੂਤ ਵੀ ਪੇਸ਼ ਕਰਾਂਗੇ।
ਇਹ ਬਿਲਕੁਲ ਸੁਣਨ ਨੂੰ ਆ ਰਿਹਾ, ਕਹਿੰਦੇ ਜਿੰਨੀਆਂ ਪੈਣੀਆਂ ਚਾਹੀਦੀਆਂ ਸੀ ਉਨੀਆਂ ਦਿਖੀਆਂ ਨਹੀਂ।
ਜਿੰਨੀਆਂ ਪਈਆਂ ਨੇ ਉਨੀਆਂ ਦਿਖੀਆਂ ਨਹੀਂ, ਪੈਣੀਆਂ ਨਹੀਂ, ਪਈਆਂ ਨੇ, ਪਰ ਅਗਲੇ ਬੰਨੇ ਉੱਥੇ ਈਵੀਐਮ ਦੀ ਕਿਰਪਾ ਹੋਰ ਪਾਸੇ ਹੋਈ ਆ, ਉਹਦੇ 'ਚ ਹੇਰਾ ਫੇਰੀ ਸਾਹਮਣੇ ਸਾਡੇ ਜਿਹੜੇ ਸੇਖੋਂ ਸਾਹਿਬ ਵਰਗੇ ਬੰਦੇ ਸੀਗੇ ਜਾਂ ਹੋਰ ਸੀਗੇ, ਸਾਡੇ ਇੱਥੇ ਉਹ ਗੁਰਪ੍ਰੀਤ ਕੌਰ ਬੀਬੀ ਬੀਬਾ ਕੁੜੀ ਖੜੀ ਸੀ, ਉਹਦੀਆਂ ਵੋਟਾਂ ਸੀਗੀਆਂ ਅਮਨਪ੍ਰੀਤ ਸਿੰਘ ਹੋਣਾ ਦੀਆਂ, ਚੰਗੀ ਵੋਟ ਸੀਗੀ। ਉਹਦੇ ਬਾਵਜੂਦ ਤੁਸੀਂ ਇੱਕ ਸਰਵੇ ਕਰਕੇ ਦੇਖੋ ਵੀ ਆਜ਼ਾਦ ਉਮੀਦਵਾਰ ਇੱਕ ਖਡੂਰ ਸਾਹਿਬ ਤੇ ਫਰੀਦਕੋਟ ਨੂੰ ਛੱਡ ਕੇ, ਇਹਨਾਂ ਨੂੰ ਪਤਾ ਸੀ ਇੱਥੇ ਘਮਸਾਨ ਪੈ ਸਕਦਾ ਹੈ, ਉਹ ਉਹਨਾਂ ਨੂੰ ਛੱਡ ਲਿਆ। ਬਾਕੀ ਗਿਆਰਾਂ ਦੇ ਉੱਤੇ ਜਿੰਨੇ ਆਜ਼ਾਦ ਨੇ, ਕੋਈ ਪੰਜ ਤੇ ਖੜਾ, ਕੋਈ ਦੋ ਤੇ ਖੜਾ ਹੈ। ਤੇ ਫਿਰ ਇੱਕ ਹੋਰ ਗੱਲ ਵੀ ਬੜੀ ਸੰਸੇਵਾਦ ਜੀ ਹੈ ਕਿ ਮਾਨ ਸਾਹਿਬ ਦੇ ਜਦੋਂ ਉੱਥੇ ਜਿਮਨੀ ਚੋਣ ਹੋਈ ਉਦੋਂ ਵੀ ਵੀਹ ਹਜ਼ਾਰ ਵੋਟ ਸੀ, ਹੁਣ ਇੱਥੇ ਵੀ ਵੀਹ ਹਜ਼ਾਰ ਵੋਟ ਹੀ ਆ। ਇਹ ਕੀ ਚੱਕਰ ਆ? ਇਸ ਲਈ ਇਹ ਲੱਗਦਾ ਆ ਵੀ ਸਾਡਾ ਖਦਸ਼ਾ ਹੈ, ਇਹ ਹੁਣ ਸਿਸਟਮ ਨੇ ਸਾਡੀ ਤਸੱਲੀ ਕਰਾਉਣੀ ਹੋਊ। ਜੇ ਨਹੀਂ ਕਰਦੇ ਤੇ ਫਿਰ ਇਹਦਾ ਮਤਲਬ ਸਿਸਟਮ ਕਰਪਟ ਹੈ ਤੇ ਉਹ ਉਹਦੇ ਵਿੱਚ ਧਾਂਦਲੀ ਹੋਈ ਆ।
ਜੇ ਜੇ ਨਹੀਂ ਕਰਦੇ ਤੁਹਾਡੀ ਕੋਈ ਤਸੱਲੀ ਤੇ ਉਸ ਤੋਂ ਬਾਅਦ ਤੁਸੀਂ ਫਿਰ ਅੱਗੇ ਕੋਈ ਆਵਾਜ਼ ਚੱਕੋਗੇ?
ਬਿਲਕੁਲ ਜੀ, ਫਿਰ ਅਸੀਂ ਅਗਲੀ ਨਵੀਂ ਤਿਆਰੀ ਕਰਕੇ ਆਵਾਂਗੇ ਵੀ ਜਾਂ ਤੇ ਅਸੀਂ ਦੋ ਹਜ਼ਾਰ ਤੇ ਹਾਰਾਂਗੇ ਜਾਂ ਫਿਰ ਇਹਨਾਂ ਦੀ ਮਸ਼ੀਨ ਫੇਲ ਕਰਕੇ ਜਿੱਤਾਂਗੇ।
ਠੀਕ ਹੈ,
ਇਹ ਸਾਡੀ ਅਗਲੀ ਤਿਆਰੀ ਹੋਊ।
ਅੱਛਾ, ਮੈਂ ਕੁਝ ਇੱਕ ਦੋ ਗੱਲਾਂ ਹੋਰ ਜ਼ਰੂਰੀ ਕਰਨੀਆਂ ਨੇ ਖਡੂਰ ਸਾਹਿਬ ਨੂੰ ਲੈ ਕੇ। ਉਸ ਸੀਟ ਦੇ ਉੱਤੇ ਬਹੁਤ ਘਮਸਾਨ ਸੀਗਾ, ਪੰਥਕ ਧਿਰਾਂ ਦੋ ਕਹਿਣ ਮੁਤਾਬਕ ਇੱਕ ਦੂਸਰੇ ਦੇ ਆਮੋ ਸਾਹਮਣੇ ਸਨ। ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਨੂੰ ਬਹੁਮਤ ਮਿਲੀ ਹੈ, ਜਿਨ੍ਹਾਂ ਨੂੰ ਵੱਡੀ ਮਾਰਜਨ ਮਿਲੀ ਹੈ, ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਸੀਗੇ। ਤੁਸੀਂ ਇਹਨਾਂ ਦੋਵਾਂ ਦੇ ਕੰਪੀਟੀਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ ਵੇਖੋ ਜਿਹੜਾ ਤੁਸੀਂ, ਮੈਂ ਤੇ ਕਹਾਂਗਾ ਵੀ ਇੱਕ ਬੰਨੇ ਉਹ ਪਿਆਦੇ ਆ, ਪਿਆਦਿਆਂ ਦੇ ਨਾਂ ਲੈਣਾ ਮੈਂ ਚੰਗਾ ਨਹੀਂ ਸਮਝਦਾ। ਦੂਸਰੇ ਬੰਨੇ ਪੰਥ ਨੇ ਅੰਮ੍ਰਿਤਪਾਲ ਸਿੰਘ ਦੀ ਪਿੱਠ ਥਾਪੀ ਆ। ਮੈਂ ਇੱਕ ਪਾਸੇ ਦੀ ਗੱਲ ਕਰਾਂਗਾ ਤੇ ਉੱਥੇ ਜਿੱਥੋਂ ਸਾਰੇ ਪੰਥਕਾਂ ਨੇ ਆਜ਼ਾਦ ਹੋ ਕੇ ਤਕੜੇ ਹੋ ਕੇ ਜਿਤਾਇਆ ਤੇ ਉੱਥੇ ਉਹਦੀ ਜਿੱਤ ਆ। ਉਹ ਤਾਂ ਇੱਕ ਪਾਸਾ ਕਰਤਾ ਉਹਨਾਂ ਨੇ ਵੀ ਅਸੀਂ ਇੱਕ ਪਾਸੇ ਕਰ ਦਿੱਤਾ ਵੀ ਪੰਥ ਕੌਣ ਹੈ, ਵੀ ਪੰਥ ਤੇ ਆਹ ਸੀ ਜਿਨ੍ਹਾਂ ਨੇ ਵੋਟਾਂ ਪਾਈਆਂ।
ਤੁਸੀਂ ਤੁਸੀਂ ਸਹਿਮਤ ਹੋ ਪੰਥਕ ਵੋਟਾਂ ਦੇ ਨਾਲ?
ਦੇਖੋ ਤੁਹਾਡੇ ਸਾਹਮਣੇ ਆ, ਮੈਂ ਕਿਵੇਂ ਨਹੀਂ ਸਹਿਮਤ ਹੋ ਸਕਦਾ ਵੀ ਜਦੋਂ ਪੰਥ ਨੇ ਲੱਕ ਬੰਨ ਲਿਆ ਵੀ ਆਹ ਮਸ਼ੀਨ ਫੇਲ ਕਰਨੀ, ਇਹਨੇ ਸਾਡਾ ਬੰਦਾ ਦੋ ਹਜ਼ਾਰ ਚ ਹਰਾਉਣਾ ਹੈ, ਪਰ ਅਸੀਂ ਸਿਸਟਮ ਹੀ ਫੇਲ ਕਰ ਦੇਣਾ ਵੀ ਦੋ ਲੱਖ ਤੋਂ ਟਪਾ ਦੇਣਾ। ਉਹ ਪੰਥ ਨੇ ਉੱਥੇ ਕਰ ਵਿਖਾਇਆ। ਤੇ ਦੂਜੇ ਬੰਨੇ ਜਿਹੜੇ ਸੀਗੇ ਆਪਣੇ ਆਪ ਨੂੰ ਪੰਥਕ ਦੱਸਦੇ, ਉਹ ਹੈ ਨਹੀਂ ਸੀ, ਪਰ ਖਿਮਾ ਕਰਿਓ ਜਿਹੜੇ ਹੈ ਨਹੀਂ ਸੀ ਅੱਜ ਉਹਨਾਂ ਨੇ ਅਕਾਲ ਤਖਤ ਤੇ ਫਿਰ ਪੰਥ ਬਣ ਕੇ ਬਰਸੀ ਮਨਾ ਦਿੱਤੀ। ਤੇ ਜੇ ਅਜੇ ਵੀ ਨਾ ਸੁਧਰੇ, ਆਉਣ ਵਾਲੇ ਸਮੇਂ 'ਚ ਭਾਵੇਂ ਉਹ ਹਾਰ ਗਏ ਹੋਣ, ਪਰ ਅਜੇ ਵੀ ਪੰਥਕ ਉਹੀ ਸੀ, ਉਹੀ ਨੇ, ਉਹੀ ਰਹਿਣਗੇ, ਕਿਉਂਕਿ ਸ਼੍ਰੋਮਣੀ ਕਮੇਟੀ ਉਹਨਾਂ ਦੇ ਕਬਜ਼ੇ 'ਚ ਹੈ ਤੇ ਅਜੇ ਜਥੇਦਾਰ ਉਹਨਾਂ ਦੀ ਬੋਲੀ ਬੋਲਦੇ ਆ। ਬੇਸ਼ੱਕ ਸਮੀਕਰਨ ਬਦਲੇ ਨੇ, ਉਹਦੇ 'ਚ ਥੋੜ੍ਹਾ ਜਿਹਾ ਬਿਆਨਬਾਜ਼ੀਆਂ ਵੀ ਕੀਤੀਆਂ ਨੇ ਉੱਥੇ ਮਨਜੀਤ ਸਿੰਘ ਵਰਗਿਆਂ ਨੇ, ਪੰਥਕ ਬਣਨ ਦਾ ਉਹਨਾਂ ਵੀ ਰੰਗ ਵਿਖਾਉਣ ਦਾ ਯਤਨ ਕੀਤਾ। ਜਿਹੜੇ ਨਾ ਨਾ ਉਹ ਬਾਦਲਕਿਆਂ ਦੀਆਂ ਚੱਪਲਾਂ 'ਚ ਪਾਣੀ ਪੀਣ ਵਾਲੇ ਪੰਥਕ ਨਹੀਂ ਹੁੰਦੇ ਹੁੰਦੇ।
ਨਹੀਂ, ਉਹ ਤਾਂ ਮੈਨੂੰ ਲੱਗਦਾ ਬਣ ਵੀ ਗਏ ਨੇ ਇੱਧਰ ਨੂੰ।
ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਣਾ ਸਾਰਾ। ਇਹ ਵੇਖਦੇ ਨੇ ਹਵਾ ਕਿੱਧਰ ਨੂੰ ਜਾ ਰਹੀ ਆ, ਇਹ ਹਵਾ ਵੇਖ ਕੇ ਰੁੱਖ ਫੇਰ ਬਿਆਨ ਦਿੰਦੇ, ਪਲਟੀ ਮਾਰ ਸਕਦੇ ਤੇ ਮਾਰਦੇ ਆਏ ਆ।
ਅੱਛਾ, ਪਲਟੀ ਮਾਰ ਸਕਦੇ ਆ।
ਇਸ ਲਈ ਪੰਥ ਨੇ ਉੱਥੇ ਜਿਹੜੇ ਫੈਸਲੇ ਕੀਤੇ ਸੀਗੇ, ਇਹ ਸਮੁੱਚੇ ਪੰਥ ਦਾ ਫੈਸਲਾ ਸੀਗਾ, ਉਹਨਾਂ ਉਹ ਕਰ ਵਿਖਾਇਆ।
ਅੱਛਾ, ਬਾਦਲ ਪਰਿਵਾਰ ਦਾ ਜ਼ਿਕਰ ਹੋ ਰਿਹਾ, ਸੁਖਬੀਰ ਸਿੰਘ ਬਾਦਲ, ਵਿਰਸਾ ਸਿੰਘ ਵਲਟੋਹਾ ਆਪ ਇਹ ਗੱਲਾਂ ਕਰਦੇ ਰਹੇ ਨੇ ਹੁਣ ਤੱਕ ਆਂਦੇ ਆਂਦੇ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਕਿ ਇਹ ਤਾਂ ਦੋ ਦਿਨ ਦੋ ਦੋ ਸਾਲ ਪਹਿਲਾਂ ਆਇਆ ਜੇ, ਇਹ ਹੁਣ ਆ ਕੇ ਪੰਥ ਕਿਵੇਂ ਬਣ ਗਿਆ? ਕਹਿੰਦੇ ਅਸੀਂ ਤਾਂ ਸਾਡਾ ਤਾਂ ਸੌ ਸਾਲ ਦਾ ਇਤਿਹਾਸ ਹੈ, ਅਸੀਂ ਆ ਪੰਥ।
ਨਹੀਂ, ਆਪਾਂ ਇਹਦੇ ਤੋਂ ਹਟ ਕੇ ਸੋਚਦੇ ਆ ਵੀ ਤੁਸੀਂ ਇਹਨਾਂ ਗੱਲਾਂ ਨਾਲ ਅਸੀਂ ਨਹੀਂ ਸਹਿਮਤ ਹੈਗੇ ਜਿਹੜੀਆਂ ਤੁਸੀਂ ਕਰ ਰਹੇ ਹੋ। ਬਾਬਾ ਬੁੱਢਾ ਸਾਹਿਬ ਗੁਰੂ ਨਾਨਕ ਸਾਹਿਬ ਤੋਂ ਆ ਕੇ ਚੱਲਦੇ ਆ ਤੇ ਗੁਰੂ ਅੰਗਦ ਦੇਵ ਮਹਾਰਾਜ ਬਾਅਦ ਚ ਆਉਂਦੇ ਆ। ਤੇ ਹੁਣ ਤੁਸੀਂ ਕਹੋਗੇ ਕਿ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਬਣਾਇਆ। ਇਹ ਇੱਥੇ ਉਮਰ ਦੇ ਨਹੀਂ, ਅਕਲ ਦੀ ਗੱਲ ਹੁੰਦੀ ਹੈ, ਉਹ ਕਿੱਥੇ ਨਿਬੜਦੀ ਹੈ ਜਾ ਕੇ। ਪਰ ਤੁਸੀਂ ਇਹਨੂੰ ਰਾਜਨੀਤੀ 'ਚ ਨਾ ਲਿਆਓ, ਇਹ ਤੁਹਾਡੀ ਰਾਜਨੀਤੀ ਹੋਊਗੀ ਵੀ ਤੁਸੀਂ ਕਿਹੜੇ ਨਜ਼ਰੀਏ ਨਾਲ ਵੇਖਦੇ ਹੋ, ਮਾਪਦੇ ਹੋ, ਤੋਲਦੇ ਹੋ, ਹਨਾ। ਤੇ ਤੁਸੀਂ ਇਹ ਮੋਟੀ ਗੱਲ ਕਹਿ ਦਿੰਦੇ ਵੀ ਬਾਦਲ ਕਿਆਂ ਦੀ ਪੰਜਾਲੀ 'ਚ ਸਿਰ ਫਸਾ ਦਿਓ, ਪੰਥਕ ਹੋ ਕੱਢ ਲਓ, ਗੈਰ ਪੰਥਕ ਹੋ।
ਨਹੀਂ, ਐ ਹੋ ਚੱਲਿਆ ਸੀ ਪਹਿਲਾਂ ਪਹਿਲਾਂ ਕਹਿੰਦੇ ਖਬਰਾਂ ਆ ਰਹੀਆਂ ਸੀ ਕਿ ਪੰਜਾਲੀ 'ਚ ਸਿਰ ਫਸ ਜਾਣਾ ਸੀਗਾ, ਉਹ ਰਹਿ ਗਿਆ।
ਇਹ ਤਾਂ ਫਿਰ ਉਹਨਾਂ ਨੂੰ ਪਤਾ ਹੋ ਜਿਨ੍ਹਾਂ ਦਾ ਸਿਰ ਆ ਵੀ ਉਹ ਕਿਹੜੀ 'ਚ ਫਸਾ ਰਿਹਾ, ਹਨਾ। ਅਸੀਂ ਤਾਂ ਵੇਖੋ ਇੱਥੇ ਬੈਠੇ ਆ ਔਰ ਤਿੰਨ ਸੌ ਅਠਾਈ ਸਰੂਪਾਂ ਦੀ ਪਾਵਨ ਉਹਨਾਂ ਦੀ ਗੱਲ ਕਰਦੇ ਆ, ਤੇ ਅੱਜ ਤੱਕ ਸਾਡੇ ਸਾਹਮਣੇ ਤੇ ਬਹੁਤੇ ਪੰਥਕਾਂ ਨੇ ਨਾਮ ਨਹੀਂ ਲਿਆ। ਪਤਾ ਨਹੀਂ ਉਹਨਾਂ ਪੰਥਕਾਂ ਨੂੰ ਬਾਦਲ ਪੰਥ ਦਾ ਡਰ ਹੈ। ਜੇ ਉਹ ਵਾਕਈ ਪੰਥਕ ਨੇ ਤੇ ਫਿਰ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਗੱਲ ਕਿਉਂ ਨਹੀਂ ਕਰਦੇ? ਇਹ ਉਹਨਾਂ ਨੂੰ ਵੀ ਤੁਹਾਡਾ ਵੀ ਪੁੱਛਣਾ ਬਣਦਾ ਸਾਹਿਬ ਸਿੰਘ ਦਾ ਵੀ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਚੋਰੀ ਨੂੰ ਚੋਰੀ ਨਹੀਂ ਸਮਝਦੇ, ਬੇਅਦਬੀ ਨੂੰ ਬੇਅਦਬੀ ਨਹੀਂ ਸਮਝਦੇ, ਇਹਨੂੰ ਕ੍ਰਾਈਮ ਨਹੀਂ ਸਮਝਦੇ, ਇਹ ਝੂਠ ਹੈ। ਤੇ ਜੇ ਝੂਠ ਹੈ ਤੇ ਫਿਰ ਤੁਸੀਂ ਮੁਖਾਲਫਤ ਕਰਦੇ ਹੋ, ਜੇ ਸੱਚ ਹੈ ਤੇ ਫਿਰ ਬਾਦਲ ਕਿਆਂ ਦੇ ਖਿਲਾਫ ਬੋਲਣ ਤੋਂ ਡਰਦੇ ਕਿਹੜੀ ਗੱਲੋਂ? ਤੇ ਜੇ ਡਰਦੇ ਹੋ ਤੇ ਕਿਤੇ ਨਾ ਕਿਤੇ ਤੁਹਾਡੀ ਵੀ ਕੁੰਡੀ ਕਿਤੇ ਫਸੀ ਹੋਣੀ ਆ ਵੀ ਇੱਧਰ ਨਾ ਜਾਇਓ, ਇੰਨਾ ਕੁ ਕਰ ਲਓ ਵੀ ਜਿੰਨਾ ਕੁ ਸਾਨੂੰ ਵੀ ਸਹਿੰਦਾ ਰਵੇ ਤੇ ਤੁਹਾਨੂੰ ਵੀ ਠੀਕ ਲੱਗੇ।
ਠੀਕ, ਬਿਲਕੁਲ। ਤੇ ਇਹ ਸਾਰੇ ਸਮੀਕਰਨ ਸਿਆਸਤ ਦੇ ਔਰ ਖਾਸ ਕਰਕੇ ਪੰਥਕ ਵਿਚਾਰਧਾਰਾ ਦੇ, ਜੋ ਵੀ ਹੁੰਦਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.